ਸੋ ਕਹੁ ਤਾਲ ਗੁਰ ਸੇਵੀਆ ਅਹਨ ਸੁਸਹਜ ਦਰਸ਼ਨ ਪਰਸਿਆ ਗੁਰ ਕਾ ਜਨਮ ਮਰਨ ਦੁਖ ਹੋਵ ਸਿਫਤ ਖਸਮ ਦੀ ਨੂਰ ਅਰ ਸਹੰ ਕਰਸਾਹ ਤਉ ਦਠੀ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚੇ ਪਾਤਸ਼ਾਹ ਹੁ ਸਿਰ ਸਾਹੰਦ ਜਿਸ ਪਾਸ ਬਹਿਠਿਓ ਸੋਹੀਐ ਸਬਨਾਂ ਦਾ ਸਜਣ ਸਚਾ ਪਾਤਸ਼ਾਹ ਸਿਰ ਸਾਹੰਦ ਜਿਸੁ ਪਾਸੁ ਬਹਿਠਿਆ ਸੋਹੀਆ ਸਬਨਾ ਦਾ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬਾ ਜੀ ਸੁਹੀ ਮਹੱਲਾ ਚੌਥਾ ਘਰ ਸਤਵ ਇੱਕ ਸਤ ਗੁਰ ਪ੍ਰਸਾਦ ਤੇਰੀ ਕਵਨ ਕਵਨ ਗੁਣ ਕਹ ਕਹ ਗਾਵਾ ਤੂੰ ਸਾਹਿਬ ਗੁਣੀ ਨਿਧਾਨ ਤੁਮਰੀ ਮਹਮਾ ਵਰਨਨਾ ਸਾਕਾ ਤੂੰ ਠਾਕਰ ਊਚ ਭਗਵਾਨ ਤੇਰੇ ਕਵਨ ਕਵਨ ਗੁਣ ਕਹਾ ਕਹੇ گاਵਾ ਤੂੰ ਸਾਹਿਬ ਗੁਣੀ ਨਿਧਨ ਤੇਮਰੀ ਮਹਿਮਾ ਮਰਨ ਨ ਸਕ ਤੂੰ ठाकुर ਊਚ ਭਗਵਾਨ ਮੈਂ ਹਰ ਹਰ ਨਾਮ ਘਰ ਸੋਈ ਜਿਉਂ ਭਾਵੈ ਤਉ ਰਖ ਮੇਰੇ ਸਾਹਿਬਾ ਮੈਂ ਤੁਝ ਬਿਨ ਅਬਰਨ ਕੋਈ ਰਹਾ ਮੈਂ ਤਾਣ ਦੀਵਾਨ ਤੁਹਾ ਮੇਰੇ ਸਾਮੀ ਮਤੋ ਦੇ ਅਗਰ ਦਸ ਮੈਂ ਹੋਰ ठाਉ ਨਹੀਂ ਜਿਸ ਪਹਿ ਕਰੋ ਬੇਨੰਤੀ ਮੇਰਾ ਦੁੱਖ ਸੁਖ ਤਜਹੀ ਪਾਸ ਵਿੱਚ ਧਰਤੀ ਵਿੱਚ ਪਾਣੀ ਮੇਜ ਕਾਸ਼ਟ ਅਗਨ ਤਰੀਜ ਬੱਕਰੀ ਸੰਗਾ ਇਕਤਾ ਥਾਏ ਰਾਖੇ ਮਨ ਹਰ ਜਾਪ ਭ੍ਰਮ ਭਾ ਦੂਰ ਕੀ ਜਾ ਹਰ ਕੀ ਵੜਿਆਈ ਦੇਖੋ ਸੰਤਾ ਹਰਨੇ ਮਾਣਿਆ ਮਾਨੰਦੇਵੈ ਜਿਉ ਧਰਤੀ ਚਰਨ ਤਲੇ ਤੇ ਉਪਰ ਆਵੈ ਤਿਉ ਨਾਨਕ ਸਾਧ ਜਨ ਜਗਤਿਆਨ ਸਭ ਪੈਰੇ ਪਾਇ ਹਰ ਕੀ ਵੜ ਆਏ ਦੇਖੋ ਸੰਤ ਹੈ ਹਰ ਨਿਮਾਣਿਆ ਮਾਣ ਦਿਵਾਈ ਜਿਉ ਧਰਤੀ ਚਰਨ ਤਲਹਿ ਤੇ ਉਪਰ ਆਵੇ ਧੰ ਨਾਨਕ ਸਾਧ ਜਨ ਜਗਤਿਆਨ ਸਭ ਪੈਰੀ ਪਾਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਹੀ ਮਹੱਲਾ ਚੌਥਾ ਘਰ ਸਤਵਾਂ ਇੱਕ ਓੰਕਾਰ ਸਤਗੁਰ ਪ੍ਰਸਾਦ ਤੇਰੇ ਕਾਵਨ ਕਾਵਨ ਗੁਣ ਕਹ ਕਹ गावा ਤੂੰ ਸਾਹਿਬ ਗੁਣੀ ਨਿਧਾਨ ਤੁਮਰੀ ਮਹਿਮਾ ਵਰਣਨਾ ਸਾਕ ਤੂੰ ਠਾਕੁਰ ਊਚ ਭਗਵਾਨ